ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਪਿਆਰੀ ਸਾਧ ਸੰਗਤ, ਤੁਹਾਨੂੰ ਸੁਣਾਉਂਦੇ ਹਾਂ ਪੁਰਾਣੀਆਂ ਗੱਲਾਂ ਜਿਹੜੀਆਂ ਅੱਜ ਤੋਂ ਪਿੱਛੇ 40-50 ਵਰ੍ਹੇ ਵਾਪਰਦੀਆਂ ਹੁੰਦੀਆਂ ਸੀ ਆਪਣੇ ਨਾਲ ਹੀ, ਆਪਣੇ ਪਰਿਵਾਰਾਂ ਦੇ ਨਾਲ ਹੀ, ਆਪਣੇ ਬਜ਼ੁਰਗਾਂ ਦੇ ਨਾਲ। ਹੁਣ ਵੱਡੇ ਵੱਡੇ ਪਰਿਵਾਰ ਹੁੰਦੇ ਸੀ, ਪੰਜ ਪੰਜ ਛੇ ਛੇ ਜੀਅ, ਕੁੜੀਆਂ, ਮੁੰਡੇ, ਬੱਚੇ, ਜਵਾਕ। ਜੇ ਕੋਈ ਮੁੰਡਾ ਵਿਆਹਿਆ ਵੀ ਜਾਂਦਾ ਸੀ ਉਹਨਾਂ ਦੇ ਵਿੱਚੋਂ, ਅਤੇ ਉਦੋਂ ਭਾਈ ਬੁੜੀਆਂ ਆ ਕੇ ਆਂਢਣਾ ਗੁਆਂਢਣਾ ਪੈਸੇ ਵੀ ਦੇ ਕੇ ਜਾਂਦੀਆਂ ਸੀ ਨੇ, ਦੇਖਣ ਆਉਂਦੀਆਂ ਸੀ ਅਤੇ ਨਾਲੇ ਮੰਜਾ ਬਿਸਤਰਾ ਚੱਕ ਕੇ ਲੈ ਜਾਣਾ। ਉਦੋਂ ਮੰਜੇ ਬਿਸਤਰੇ ਇਕੱਠੇ ਕਰਦੇ ਹੁੰਦੇ ਸੀ ਵਿਆਹਾਂ ਦੇ ਵਿੱਚ। ਹੁਣ ਤਾਂ ਗੱਦੇ ਜਿਹੇ ਆ ਗਏ, ਗੱਦਿਆਂ ਨੇ ਲੈ ਲਈ ਥਾਂ, ਅਗਲਾ ਥੱਲੇ ਕਮਰੇ 'ਚ ਸਿੱਟ ਕੇ ਅਤੇ ਉੱਤੇ ਦੋ ਤਿੰਨ ਕਮਰਿਆਂ 'ਚ ਗੱਦੇ ਸਿੱਟ ਦਿੰਦਾ, ਅਗਲਾ ਪੈ ਜਾਂਦਾ ਉਹਦੇ 'ਤੇ। ਉਦੋਂ ਪਹਿਲੀਆਂ 'ਚ ਮੰਜਾ ਬਿਸਤਰਾ ਇਕੱਠਾ ਕਰਦੇ ਹੁੰਦੇ ਸੀਗੇ ਹਰੇਕ ਦੇ ਘਰੋਂ।
ਅੱਵਲ ਤਾਂ ਕੋਈ ਹੁਣ ਰਹਿੰਦਾ ਹੀ ਨਹੀਂ ਗਾ ਹੁਣ।
ਪਹਿਲੀ ਗੱਲ ਤਾਂ ਹੁਣ ਕੋਈ ਰਹਿੰਦਾ, ਹੁਣ ਤਾਂ ਵਿਆਹ ਨਹੀਂ, ਵਿਆਹ ਤਾਂ ਸਗੋਂ ਅੱਗੇ ਨਾਲੋਂ ਵੱਡੇ ਹੋ ਗਏ, ਪਰ ਰਹਿੰਦਾ ਕੋਈ ਨਹੀਂ ਹੈ।
ਗੱਡੀਆਂ ਸਭ ਕੋਲ, ਗੱਡੀਆਂ ਸਭ ਕੋਲੇ, ਮੁੜ ਜਾਂਦਾ ਅਗਲਾ।
ਹਰੇਕ ਕੋਲੇ ਗੱਡੀਆਂ ਵਾ ਅਤੇ ਆਪਦਾ ਗੱਡੀਆਂ 'ਤੇ ਆਉਂਦੇ ਆ, ਮੁੜ ਜਾਂਦੇ ਆ। ਪਹਿਲਾਂ ਤਾਂ ਸ਼ਗਨ ਸੁਗਨ ਕਰਦੇ ਆ, ਪਾਠ ਘੁਲਾ ਲੈਣਾ। ਸ਼ਗਨ ਕਰਕੇ ਉਹ ਤੋਂ ਬਾਅਦ ਫਿਰ ਜਾਗੋ ਰੱਖ ਲੈਂਦੇ ਆ। ਜਾਗੋ ਤੋਂ ਬਾਅਦ ਫਿਰ ਰੱਖ ਲੈਂਦੇ ਆ, ਵਿਆਹ ਹੁੰਦਾ, ਬਰਾਤ ਜਾਂਦੀ ਆ। ਫਿਰ ਬਰਾਤ ਤੋਂ ਬਾਅਦ ਮਿਲਣੀਆਂ ਕਰਦੇ ਆ, ਪਹਿਲਾਂ ਉੱਧਰ ਜਾਣਾ ਮਿਲਣੀ ਕਰਨ, ਫਿਰ ਉਹਨਾਂ ਨੇ ਇੱਧਰ ਆਉਣਾ। ਅਤੇ ਇਹ ਮੈਨੂੰ ਲੱਗਦਾ 6-7 ਦਿਨ ਦਾ ਪ੍ਰੋਗਰਾਮ ਇਸ ਤਰ੍ਹਾਂ ਹੀ ਚੱਲੀ ਜਾਂਦਾ ਹਰੇਕ ਇੱਕ ਘਰ ਦੇ ਵਿੱਚ, ਅਤੇ ਕਿੰਨਾ ਪੈਸੇ ਦੀ ਬਰਬਾਦੀ ਹੈ। ਇਹ ਸਗੋਂ ਪੰਚਾਇਤਾਂ ਨੂੰ, ਸਰਪੰਚ ਨੂੰ ਨਾਲ ਲੈ ਕੇ, ਚਾਹੇ ਵੱਡੇ ਮੋਹਤਬਰ ਬੰਦੇ ਪਿੰਡ ਦੇ ਇਕੱਠੇ ਹੋ ਕੇ ਅਤੇ ਕਿਤੇ ਇਹ ਬਣਾਏ ਜਾਣ ਪ੍ਰੋਗਰਾਮ, ਉਲੀਕੇ ਜਾਣ ਇਹ ਵੀ ਇੱਕ ਤਾਂ ਜਿਹੜਾ ਮਰਗ ਹੈ, ਇਹਦੇ ਵਿੱਚ ਆਪਾਂ ਭਾਈ ਕਿਸੇ ਨੇ ਕੋਈ ਜਲੇਬੀ ਨਾ ਪਕੌੜੇ ਕੱਢਣੇ ਨਹੀਂ ਗੇ, ਦਾਲ ਰੋਟੀ ਸਾਦੀ ਚਾਹੀਦੀ ਆ ਮਰਨੇ ਦੇ ਭੋਗ 'ਤੇ। ਦੂਜਾ ਨੰਬਰ, ਮਕਾਨ ਨਾ ਆਉਣੀ ਅਤੇ ਨਾ ਜਾਣੀ। ਭੋਗ 'ਤੇ ਆਓ ਅਗਲੇ ਦੇ, ਗੱਲਾਂ ਬਾਤਾਂ ਕਰੋ ਬਹਿ ਕੇ ਅਤੇ ਉਹਦੇ ਗੁਣ ਔਗੁਣ ਦੇਖੋ ਸਾਰੇ, ਵਿਚਾਰੋ ਬਸ ਬੈਠ ਕੇ। ਇਹ ਗੱਲਾਂ ਆਪਣੀਆਂ ਚਾਹੀਦੀਆਂ। ਦੂਸਰਾ ਫਿਰ ਵਿਆਹ 'ਚ ਆ ਜਾਓ। ਹੁਣ ਵਿਆਹ ਦੇ ਵਿੱਚ ਜਿਹੜੇ ਇਹ ਪਰੋਵੇ ਤੋਂ ਜਾਂਦੇ ਆ ਬਰਾਤ, ਉਨੇ ਹੀ ਪਿੰਡ ਦੇ ਬੰਦੇ ਉਦੋਂ ਬਾਹਲੇ ਪਿੰਡ ਦੇ ਹੋ ਜਾਂਦੇ, ਜਿੰਨੀ ਬਰਾਤ ਘੱਟ ਆਉਂਦੀ ਆ, ਪਿੰਡ ਦੇ ਬਾਹਲੇ ਆਉਂਦੇ ਆ। ਉਹਨਾਂ ਨੇ ਹੁਣ ਸਾਰਾ ਕੁਛ ਹੀ ਨਾਲ ਬਹਿ ਕੇ ਛਕਣਾ ਛਕਾਉਣਾ ਨਾ, ਸ਼ਰਾਬ ਪੀਣੀ ਹੈ। ਅੱਗੇ ਪਹਿਲੇ ਵਿਆਹਾਂ ਦੇ ਵਿੱਚ ਇਹ ਕੁਛ ਨਹੀਂ ਸੀ ਹੁੰਦਾ। ਜੇ ਕੁੜੀ ਦਾ ਵਿਆਹ ਹੁੰਦਾ ਸੀ ਤਾਂ ਰੁਪਈਏ ਪਾਉਣ ਵਾਲਿਆਂ ਨੇ ਟਾਈਮ ਦੇ ਟਾਈਮ ਆਉਣਾ, ਸਪੀਕਰ ਘਰੇ ਲੱਗਿਆ ਹੁੰਦਾ ਸੀ ਨੰਦਾਂ 'ਤੇ, ਉਹਦੇ 'ਚ ਬੋਲਣਾ ਵੀ ਹੁਣ ਭਾਈ ਇਸ ਵੇਲੇ ਆਨੰਦ ਹੋਣ ਦੀ ਤਿਆਰੀ ਹੈ ਅਤੇ ਸੰਗਤ ਨੂੰ ਬੇਨਤੀ ਕੀਤੀ ਜਾਂਦੀ ਹੈ, ਜਿਹਨਾਂ ਨੂੰ ਸੱਦੇ ਪੱਤਰ ਗਏ ਆ ਭਾਈ ਪਹੁੰਚੋ। ਉਹ ਆਉਂਦੇ ਸੀ ਅਤੇ ਪਹਿਲੀ ਗੱਲ ਤਾਂ ਚਾਹ ਵੀ ਨਹੀਂ ਸੀ ਕੋਈ ਪੀਂਦਾ ਛੇਤੀ ਕੀਤੇ। ਤਾਂ ਜੇ ਚਾਹ ਪਾਣੀ ਇਕੱਲਾ ਪਿਆ ਵੀ ਦੇਣਾ ਤਾਂ ਉਹਨੇ ਚਾਹ ਪਾਣੀ ਪੀ ਕੇ ਰੋਟੀ ਨਹੀਂ ਸੀ ਖਾਂਦਾ ਅਤੇ ਠਹਿਰਦਾ ਨਹੀਂ ਸੀ, ਇਕੱਲੀ ਬਰਾਤ ਰਹਿੰਦੀ ਸੀ। ਬਰਾਤ ਧਰਮਸ਼ਾਲਾ ਦੇ ਵਿੱਚ ਬਹਿੰਦੀ ਹੁੰਦੀ ਸੀ, ਆਉਂਦੇ ਹੁੰਦੇ ਸੀ, ਤਾਰਦੇ ਹੁੰਦੇ ਸੀ ਬਰਾਤ ਨੂੰ।
ਹੁਣ ਉੱਥੇ ਮੰਜੇ ਬਿਸਤਰੇ ਬਰਾਤ ਬਰਾਤ ਵਾਸਤੇ ਡਾਹੁਣੇ ਧਰਮਸ਼ਾਲਾ 'ਚ, ਤੌੜੇ ਪਾਣੀ ਦੇ ਭਰ ਕੇ ਰੱਖ ਦੇਣੇ, ਜੱਗ ਰੱਖ ਦੇਣੇ, ਗਲਾਸ ਰੱਖ ਦੇਣੇ, ਨੂਣ ਵਾਲੀਆਂ ਪਕੌੜੀਆਂ ਦੇ ਆਉਣੀਆਂ। ਇਹ ਲਾਗੀ ਜਿਹੜਾ ਇੱਕ ਬੰਦਾ ਚਾਹੇ ਲਾਗੀ ਇਸ ਕੰਮ 'ਤੇ ਤੁਰਿਆ ਰਹਿੰਦਾ ਸੀ ਬਰਾਤ ਵਾਲਿਆਂ ਕੋਲੇ। ਅਤੇ ਮੂਹਰਲੇ ਮੋਹਤਬਰ ਬੰਦੇ ਜਿਹੜੇ ਆਪਣੇ ਹੁੰਦੇ ਸੀ, ਉਹਨਾਂ ਨੇ ਦੋ ਚੌਂ ਨੇ ਜਾ ਕੇ ਬਰਾਤ ਦੇ ਕੋਲੇ ਪਾਸੇ ਆਸੇ ਮੰਜਿਆਂ 'ਤੇ ਹੋ ਕੇ ਬਹਿ ਜਾਣਾ ਵੀ ਜੇ ਕਿਸੇ ਦੀ ਚੀਜ਼ ਦੀ ਲੋੜ ਹੋਈ ਤਾਂ ਸਾਨੂੰ ਦੱਸਿਓ। ਅਤੇ ਵੀ ਚਾਹ ਪੀਣ ਆਉਣਾ ਤਾਂ ਉਦੋਂ ਬਰਾਤ ਨੂੰ ਕਹਿਣ ਜਾਣਾ। ਫਿਰ ਉਹ ਤੋਂ ਬਾਅਦ ਰੋਟੀ ਖਾਂਦੇ ਹੁੰਦੇ ਸੀ 12-1 ਵਜੇ, ਅਤੇ ਉਹ ਤੋਂ ਬਾਅਦ 1-1:30 ਵਜੇ ਫਿਰ ਜੋ ਰੋਟੀ ਖਾਣ ਆਉਣਾ ਅਤੇ ਬਰਾਤ ਨੇ ਦਾਰੂ ਪੀ ਲੈਣੀ ਅਤੇ ਭੰਗੜਾ ਭੁੰਗੜਾ ਪਾਉਣਾ ਵਿੱਚ ਨੌਜਵਾਨਾਂ ਨੇ ਪੂਰਾ, ਅਤੇ ਜਿੱਥੇ ਮਾੜਾ ਜਿਹਾ ਆ ਗਿਆ, ਚੌਂਕ 'ਚ ਆ ਗਿਆ, ਉੱਥੇ ਹੀ ਖੜ੍ਹ ਕੇ ਭੰਗੜਾ ਪਾਉਣ ਲੱਗ ਜਾਂਦੇ ਹੁੰਦੇ ਸੀ। ਅਤੇ ਜਿਹੜੀਆਂ ਬੁੜੀਆਂ ਹੁੰਦੀਆਂ ਸੀ ਆਪਣੀਆਂ, ਉਹਨਾਂ ਨੇ ਸਾਰੀਆਂ ਨੇ ਕਿਸੇ ਨੇ ਕੋਠੇ 'ਤੇ ਚੜ੍ਹ ਕੇ, ਕਿਸੇ ਨੇ ਕੋਲੇ ਨੇੜੇ ਦੇਖ ਕੇ ਅਤੇ ਉਹਨਾਂ ਨੂੰ ਦੇਖਣਾ ਬਰਾਤ ਨੂੰ। ਹਸਤੀ ਨਹੀਂ ਸੀ ਹੁੰਦੀ ਕਿਸੇ ਨੂੰ ਕੋਈ ਟਿੱਚਰ ਮਖੌਲ ਜਾਂ ਕੋਈ ਗਲਤੀ ਬੰਦਾ ਕਰ ਲਵੇ, ਚੁੱਪ ਕਰਕੇ ਆਪਦਾ ਆਰਾਮ ਨਾਲ ਰਾਂਝਾ ਰਾਜੀ ਕਰਨਾ, ਨੱਚਣਾ ਟੱਪਣਾ ਆਪਦਾ ਅਤੇ ਕਰਕੇ ਅਤੇ ਚਲੋ ਜਾ ਕੇ ਰੋਟੀ ਪਾਣੀ ਆਪਦਾ ਛਕਣਾ ਅਤੇ ਫਿਰ ਧਰਮਸ਼ਾਲਾ 'ਚ ਆ ਜਾਣਾ। ਫਿਰ ਉਹਨਾਂ 'ਚੋਂ ਚਾਹ ਜਾਂਦੀ ਹੁੰਦੀ ਸੀ, ਬਲਟੋਹੀ ਹੁੰਦੀ ਸੀ ਆਪਣੇ ਇੱਕ, ਅਤੇ ਉਹਦੇ ਵਿੱਚ ਦੁਪੱਟੇ ਜਿਹੇ ਨਾਲ ਉਹਨੂੰ ਨੂੜ ਲੈਣਾ ਦੋਹਾਂ ਪਾਸਿਆਂ ਤੋਂ, ਅਤੇ ਇੱਕ ਜਣੇ ਨੇ ਗਲਾਸ ਚੱਕ ਲੈਣੇ, ਦੋ ਜਣੇ ਨੂੰ ਬਲਟੋਹੀ ਚੱਕ ਲੈਣੀ। ਜਿਹੜੇ ਬੰਦੇ ਚਾਹ ਪੀਣ ਵਾਲੇ ਹੁੰਦੇ ਸੀ ਉਹਨਾਂ ਨੂੰ ਚਾਹ ਪਿਆਉਣੀ ਬਰਾਤ ਵਾਲਿਆਂ ਨੂੰ। ਉਹ ਚਾਹ ਚੂਹ ਪਿਆ ਕੇ ਅਤੇ ਫਿਰ 3-4 ਵਜੇ ਮਤਲਬ ਕੁੜੀ ਤੁਰਦੀ ਹੁੰਦੀ ਸੀ। ਫਿਰ ਉਹਦੇ ਵਿੱਚ ਕੁੜੀ ਨੂੰ ਤੋਰਨਾ ਸਾਰੇ ਪਰਿਵਾਰ ਨੇ, ਆਪਦੇ ਸ਼ਰੀਕੇ ਵਾਲਿਆਂ ਨੇ, ਸਾਰਿਆਂ ਨੇ ਇਕੱਠੇ ਹੋ ਕੇ ਕੁੜੀ ਨੂੰ ਤੋਰ ਕੇ ਅਤੇ ਫਿਰ ਮਗਰੋਂ ਬੁੜੀਆਂ ਕੁੜੀਆਂ ਜਿਹੜੀਆਂ ਹੁੰਦੀਆਂ ਸੀ ਆਪਣੀਆਂ, ਉਹ ਨੱਚਦੀਆਂ ਟੱਪਦੀਆਂ ਸੀ, ਚਾਹੇ ਮੁੰਡੇ ਦਾ ਵਿਆਹ ਚਾਹੇ ਕੁੜੀ ਦਾ ਵਿਆਹ ਵਾ। ਅਤੇ ਉਦੋਂ ਪੰਜੀਰੀ ਹੁੰਦੀ ਸੀ ਆਹ ਆਪਣੇ ਆਟੇ ਜਿਹੇ ਦੀ ਬਣਾਈ, ਅਤੇ ਨਾਲ ਹੁੰਦੇ ਸੀ ਪਕੌੜੇ, ਅਤੇ ਉਹ ਬੁੱਕ ਬੁੱਕ ਹਰੇਕ ਨੂੰ ਦੇਈ ਜਾਣਾ। ਕਈਆਂ ਦੇ ਕੌਲੇ ਹੁੰਦੇ ਸੀ, ਬੁੜੀਆਂ ਕੌਲੇ ਲੈ ਕੇ ਆਉਂਦੀਆਂ ਸੀ, ਦਾਣੇ ਵੀ ਲਿਆਉਂਦੀਆਂ ਹੋਣਗੀਆਂ ਸ਼ਾਇਦ ਉਹਨਾਂ ਕੌਲੇ।
ਗੁੜ ਹੁੰਦਾ ਸੀ ਸਗੋਂ।
ਗੁੜ ਸ਼ਗਨ ਦਾ ਉਹ ਲੈ ਕੇ ਆਉਂਦੇ, ਗੁੜ ਵੀ ਦਿੰਦੇ ਹੁੰਦੇ ਸੀਗੇ। ਅਤੇ ਉਹ ਬੁੜੀਆਂ ਲੈ ਕੇ ਆਉਂਦੇ, ਉਹਦੇ ਵਿੱਚ ਉਹ ਪਾ ਦੇਣੀ ਪੰਜੀਰੀ ਉਨੇ ਕੀ ਛੰਨਿਆਂ ਜਿਹਾਂ ਦੇ ਵਿੱਚ। ਮੈਂ ਛੰਨੇ ਦੇਖੇ ਆ, ਚਾਂਦੀ ਦੇ ਆ ਗਿਆ, ਕਾਸੀ ਜੀ ਦੇ ਹੁੰਦੇ ਸੀਗੇ ਹਰੇਕ ਦੇ ਕੋਲੇ। ਆਹ ਹੁਣ ਨਹੀਂ ਹੈ ਕਿਸੇ ਦੇ ਘਰੇ, ਹੁਣ ਤਾਂ ਸਟੀਲ ਨੇ ਇਹੋ ਜਿਹਾ ਦਫਾ ਵੱਢਤੀ ਭਾਂਡਿਆਂ ਦੀ, ਪਿੱਤਲ ਦਾ ਭਾਂਡਾ ਨਹੀਂ ਕਿਸੇ ਦੇ ਘਰੇ ਹੋਣਾ। ਅਤੇ ਉਹਦੇ ਕਾਂਸੀ ਤਾਂ ਕਿੱਥੇ ਹੋਣੀ ਹੈ ਅੱਗੇ, ਕਾਂਸੀ ਦੀਆਂ ਥਾਲੀਆਂ, ਥਾਲ, ਗਲਾਸ, ਗੜਬੀਆਂ, ਇਹੋ ਜਿਹੇ ਭਾਂਡੇ ਜਿਹਨਾਂ 'ਚ ਆਪਣੇ ਬਜ਼ੁਰਗ ਚਾਹ ਪੀਂਦੇ ਹੁੰਦੇ ਸੀ। ਕਹਿਣਾ ਛੰਨਾ ਭਰ ਕੇ ਦੁੱਧ ਦਾ ਪੀਤਾ, ਛੰਨਾ ਹੁੰਦਾ ਸੀ ਘੱਟੋ ਘੱਟ ਅੱਧਾ ਪੌਣਾ ਕਿਲੋ ਦੁੱਧ ਪੈ ਜਾਂਦਾ ਸੀ ਛੰਨੇ 'ਚ, ਅਤੇ ਕੱਢ ਕੇ ਦੇਣਾ। ਉਹ ਜੇ ਪ੍ਰਾਹੁਣਾ ਧਰਾਉਣਾ ਆਇਆ ਵੀ ਹੁੰਦਾ ਸੀ ਅਤੇ ਉਹਨੂੰ ਉਹ ਛੰਨੇ 'ਚ ਦੁੱਧ ਕੱਢ ਕੇ ਦੇਣਾ ਅਤੇ ਉਹਨੇ ਪੀਣਾ ਅਤੇ ਮੇਜ਼ 'ਤੇ ਰੱਖ ਦਿੰਦੇ ਹੁੰਦੇ ਸੀ ਉਹਦੇ ਮੂਹਰੇ। ਜੇ ਪ੍ਰਾਹੁਣੇ ਧਰਾਉਣੇ ਨੇ ਆਉਣਾ ਵੀ ਤਾਂ ਉਹਦੇ ਮੰਜਾ ਬਿਸਤਰਾ ਹੁੰਦਾ ਸੀ ਵਧੀਆ, ਵਿਛਾਈ ਵਿਛੂਈ ਵਿਛਾ ਕੇ, ਜੇ ਗਰਮੀ ਦੀ ਰੁੱਤ ਆ ਪੱਖੀ ਰੱਖ ਦੇਣੀ ਕੋਲੇ, ਸਿਰਹਾਣਾ ਰੱਖ ਦੇਣਾ, ਉਹਦੇ 'ਤੇ ਉਹਨੇ ਪੈਣਾ ਅਤੇ ਕਹਿਣਾ ਫਲਾਨਿਆਂ ਵੀ ਪ੍ਰਾਹੁਣਾ ਆਇਆ ਫਲਾਨਿਆਂ ਦਾ।
ਅਤੇ ਸਾਰੇ ਗੁਆਂਢ ਦਾ ਪ੍ਰਾਹੁਣਾ ਹੁੰਦਾ ਸੀ। ਜੇ ਇੱਕ ਪ੍ਰਾਹੁਣਾ ਵੀ ਆਉਂਦਾ ਸੀ, ਸਾਰੇ ਐਂ ਕਹਿੰਦੇ ਫਲਾਨਿਆਂ ਦਾ ਪ੍ਰਾਹੁਣਾ ਆਇਆ। ਸਤਿਕਾਰ ਕਰਦੇ ਸੀ ਲੋਕ ਇੱਕ ਦੂਜੇ ਦਾ। ਧੀ ਧਿਆਣੀ ਦੇ ਸਿਰ 'ਤੇ ਹੱਥ ਰੱਖਣਾ, ਸਿਰ 'ਤੇ ਹੱਥ ਰੱਖਣਾ। ਜੇ ਨੇੜੇ ਪਿੰਡ ਦੇ ਜਾਣਾ, ਘਰੇ ਹੋ ਕੇ ਆਉਣਾ ਵੀ ਆਪਣੇ ਪਿੰਡ ਦੀ ਕੁੜੀ ਆ ਇੱਥੇ ਬਈ ਫਲਾਨਿਆਂ ਦੇ ਘਰੇ ਚੱਲ ਕੇ ਆਈਏ। ਜਾਂਦੇ ਹੁੰਦੇ ਸੀ ਬੰਦੇ ਆਪਣੇ ਪੈਸੇ ਧੇਲੇ ਦੇ ਕੇ ਆਉਣਾ। ਉਹਨਾਂ ਨੇ ਵੀ ਵਿਚਾਰੀਆਂ ਕੁੜੀਆਂ ਨੇ ਬਹੁਤ ਮਾਣ ਕਰਨਾ ਆਪਦੇ ਪਿੰਡ ਦਾ ਵੀ ਸਾਡੇ ਪਿੰਡ ਦੇ ਤਾਏ ਚਾਚੇ ਸਾਡੇ ਆਏ ਆ। ਅਤੇ ਜਿਹੜੇ ਹੁਣ ਆ, ਹੁਣ ਵਾਲੀਆਂ ਤਾਂ ਗੱਲਾਂ ਹੀ ਉਹ ਤੋਂ ਬਾਹਲੀਆਂ ਵੱਖ ਹੋ ਗਈਆਂ, ਬਾਹਲੀਆਂ ਹੀ ਵੱਖ ਹੋ ਗਈਆਂ, ਕੋਈ ਸਮਝ ਹੀ ਨਹੀਂ ਲੱਗਦੀ। ਜਿਹੜਾ ਉਹ ਸਮਾਂ ਸੀ ਬਾਹਲਾ ਚੰਗਾ ਸੀ। ਜਿਹੜੇ ਬਜ਼ੁਰਗ ਸੀ, ਬਹੁਤ ਪਿਆਰ ਸੀ ਵਿਚਾਰਿਆਂ ਦਾ ਉਹਨਾਂ ਦਾ ਆਪਸ ਵਿੱਚ। ਜੇ ਕੁੜਮੋ ਕੁੜਮੀ ਆ ਵੀ ਜਾਣਾ ਨਾ, ਜੇ ਇੱਥੇ ਆ ਜਾਣਾ ਅਤੇ ਬੰਦੇ ਨੇ ਜਾਂ ਉੱਥੇ ਚਲੇ ਜਾਣਾ ਅਗਲੇ ਦੇ ਘਰੇ, ਅਤੇ ਮੈਨੂੰ ਮੈਂ ਤਾਂ ਵੀ ਉਹ ਦੋਹਾਂ ਕੁੜਮਾਂ ਨੇ ਆਪਸ ਵਿੱਚ ਗੱਲਾਂ ਹੀ ਨਹੀਂ ਸੀ ਮੁੱਕਦੀਆਂ ਹੁੰਦੀਆਂ, ਇੰਨੀਆਂ ਗੱਲਾਂ ਕਰਦੇ ਹੁੰਦੇ ਸੀ ਬਹਿ ਕੇ। ਖੇਤ ਲੈ ਜਾਣਾ ਉਹਨੂੰ ਤੋਰ ਕੇ, ਕਹਿਣਾ ਅੱਜ ਚੱਲੀਏ ਖੇਤੋਂ ਮੁੜ ਆਵਾਂਗੇ, ਖੇਤ ਲੈ ਜਾਣਾ, ਉੱਥੋਂ ਮੁੜ ਕੇ ਆਉਣਾ, ਰਾਹ 'ਚ ਗੱਲਾਂ ਕਰਦਿਆਂ ਨੇ ਆਉਣਾ, ਗੱਲਾਂ ਕਰਦਿਆਂ ਨੇ ਜਾਣਾ। ਐਂ ਬਹੁਤ ਪਿਆਰ ਹੁੰਦਾ ਸੀ ਆਪਸ ਵਿੱਚ, ਰਾਤ ਰਹਿਣੀ। ਅਤੇ ਜੇ ਕਿਸੇ ਨੇ ਮਤਲਬ ਜੇ ਕੁੜੀ ਹੁਣ ਵਿਆਹੀ ਹੁੰਦੀ ਸੀ, ਜੇ ਉਹਨੂੰ ਲੈਣ ਵੀ ਆਉਣਾ ਅਤੇ ਜੇ ਚਾਹੇ ਮੁੰਡਾ ਭਰਾ ਆਇਆ ਕੁੜੀ ਦਾ ਅਤੇ ਚਾਹੇ ਆਇਆ ਚਾਚਾ ਤਾਇਆ, ਉਹਨੇ ਪਹਿਲਾਂ ਆ ਕੇ ਸਿਆਣੇ ਬੰਦੇ ਕੋਲ ਗੱਲ ਕਰਨੀ, ਜਿਹੜਾ ਵੱਡਾ ਮੂਹਰੇ ਆਗੂ ਹੁੰਦਾ ਸੀ, ਵੀ ਮਾਸੜ ਜੀ ਮੈਂ ਆਇਆ ਆਪਦੀ ਭੈਣ ਨੂੰ ਲੈਣ। ਅਤੇ ਉਹਨੇ ਘਰੇ ਬੁੜੀਆਂ ਨੂੰ ਕਹਿਣਾ, ਭਾਈ ਕੁੜੀਓ ਤਿਆਰ ਕਰ ਦਿਓ, ਕੁੜੀ ਨੂੰ ਲੈਣ ਆਇਆ ਭਰਾ ਇਹਦਾ। ਉਹਨੇ ਅਗਾਂਹ ਕਹਿਣਾ। ਐਂ ਕੋਈ ਵੱਡੇ ਬਜ਼ੁਰਗ ਦਾ ਆਖਾ ਨਹੀਂ ਸੀ ਮੋੜਦਾ ਹੁੰਦਾ, ਜਦੋਂ ਕਹਿ ਤਾ ਤਾਂ ਉਹ ਕਹਿ ਹੀ ਦਿੱਤਾ। ਇਹੋ ਜਿਹੇ ਇਹ ਵਿਚਾਰ ਵਟਾਂਦਰੇ ਬਹੁਤ ਹੁੰਦੇ ਸੀ, ਜਿਹੜੇ ਕਿ ਆਪਾਂ ਕਈਆਂ ਬੰਦੇ ਨੂੰ ਇਹਨਾਂ ਗੱਲਾਂ ਦਾ ਨਹੀਂ ਪਤਾ। ਜਿਹੜੇ ਹੁਣ ਵਾਲੇ ਬੱਚੇ ਆ, ਇਹਨਾਂ ਨੂੰ ਇਹਨਾਂ ਗੱਲਾਂ ਦਾ ਨਹੀਂ ਪਤਾ ਹੈ ਵੀ ਕੀ ਕੀ ਹਾਲ ਹੁੰਦੇ ਹੁੰਦੇ ਸੀ। ਰਾਤ ਰਹਿ ਕੇ ਜਾਣਾ ਅਤੇ ਬੰਦੇ ਨੇ ਹੁਣ ਤਾਂ ਗੱਡੀਆਂ ਕੋਲੇ ਆ, ਮੋਟਰਸਾਈਕਲ ਕੋਲੇ ਆ, ਬੰਦਾ ਜਾਂਦਾ 20 ਮਿੰਟਾਂ 'ਚ ਵਾਪਸ ਘਰੇ ਆ ਜਾਂਦਾ। ਉਦੋਂ ਤਾਂ ਬਾਹਲਾ ਪਿਆਰ ਸੀ ਇੱਕ ਦੂਜਾ ਲੋਕਾਂ ਦਾ ਹੱਦੋਂ ਵੱਧ। ਅਤੇ ਜੇ ਜਾਣਾ ਵੀ, ਜੇ ਮਤਲਬ ਕੁੜੀ ਨੇ ਜਾਣਾ ਵੀ 10-12 ਦਿਨ, ਅਤੇ ਮਗਰ ਜਿੰਨਾ ਚਿਰ ਘਰ ਦੇ ਕਹਿੰਦੇ ਨਹੀਂ ਸੀ ਹੁੰਦੇ ਮੁੰਡੇ ਨੂੰ, ਘਰ ਆਪਦੇ ਉਹਦੇ ਘਰ ਵਾਲੇ ਨੂੰ ਵੀ ਜਾ ਜਾ ਕੇ ਤੂੰ ਆਪਦੇ ਭਾਈ ਘਰ ਵਾਲੇ ਨੂੰ ਲੈ ਕੇ, ਉਨਾ ਚਿਰ ਉਹ ਜਾਂਦਾ ਨਹੀਂ ਸੀ। ਅਤੇ ਆਪਦੇ ਘਰਦਿਆਂ ਦੇ ਆਖੇ ਲੱਗਦਾ ਸੀ। ਐਂ ਨਹੀਂ ਸੀ ਹੈ ਵੀ ਮੈਂ ਆਪ ਮੁਹਾਰਾ ਹੀ ਤੁਰ ਪਊਂਗਾ। ਨਾ, ਕਦੇ ਨਹੀਂ ਸੀ ਆਪਦੇ ਘਰਦਿਆਂ ਤੋਂ ਬਿਨਾਂ, ਦੱਸੇ ਤੋਂ ਬਿਨਾਂ ਨਹੀਂ ਸੀ ਜਾਂਦਾ ਹੁੰਦਾ। ਅਤੇ ਜੇ ਬੱਚਾ ਵੀ ਹੋ ਜਾਣਾ ਤਾਂ ਮਗਰ ਉਹਨੇ ਕਹਿਣਾ ਜਾ ਜਾ ਕੇ ਭਾਈ ਦੋ ਜਣੇ ਨੇ, ਜਾਂ ਭੈਣ ਨੇ ਜਾਣਾ ਜਾਂ ਮਾਂ ਨੇ ਨਾਲ ਜਾਣਾ, ਜਾ ਕੇ ਦੇਖ ਕੇ ਆਉਣਾ ਜਵਾਕ ਜਾ ਕੇ ਭੱਜ ਕੇ ਵੀ ਭਾਈ ਸਾਡੇ ਘਰੇ ਬੱਚਾ ਜਾਂ ਕੁੜੀ ਆ ਚਾਹੇ ਮੁੰਡਾ ਕੋਈ ਵੀ, ਜਾਂਦੇ ਹੁੰਦੇ ਸੀ ਪਰਿਵਾਰ ਉਦੋਂ ਮਗਰ ਭੱਜ ਕੇ। ਅਤੇ ਉਹ ਗੱਲਾਂ ਤਾਂ ਬਾਈ ਹੁਣ ਚੇਤੇ ਆਉਂਦੀਆਂ, ਚੇਤੇ ਆ ਕੇ ਇਉਂ ਪਤਾ ਲੱਗਦਾ ਵੀ ਉਹ ਸਮੇਂ ਦਾ ਅਤੇ ਅੱਜ ਦੇ ਸਮੇਂ ਦਾ ਲੱਖਾਂ ਕੋਹਾਂ ਦਾ ਫਰਕ ਆ, ਲੱਖਾਂ ਕੋਹਾਂ ਦਾ।
ਉੱਧਰ ਵੀ ਜਾ ਕੇ ਕਹਿਣਾ ਸੱਸ ਨੂੰ ਜਾਂ ਸਹੁਰੇ ਵੀ ਮੈਂ ਲੈ ਕੇ ਆਉਣਾ ਆ।
ਹਾਂ, ਜੇ ਉੱਧਰ ਵੀ ਜਾ ਕੇ ਇਹੀ ਕਹਿਣਾ ਵੀ ਹਾਂ ਮੈਂ ਲੈਣ ਆਇਆ ਭਾਈ ਆਪਦੇ ਘਰ ਵਾਲੀ ਨੂੰ ਮੈਂ ਲੈਣ ਆਇਆ, ਤਾਂ ਤੋਰਦੇ ਸੀ। ਐਵੇਂ ਨਹੀਂ ਸੀ ਕੋਈ ਤੋਰਦਾ ਛੇਤੀ ਕੀਤੇ, ਜਿੰਨਾ ਚਿਰ ਦੱਸਦਾ ਨਹੀਂ ਸੀ ਵੀ ਮੈਂ ਭਾਈ ਲੈਣ ਆਇਆ। ਉਹਨੇ ਆਪਦੀ ਸੱਸ ਨੂੰ ਕਹਿਣਾ ਵੀ ਬੇਬੇ ਮੈਂ ਲੈਣ ਆਇਆ ਫਲਾਨੀ ਨੂੰ। ਨਾਂ ਨਹੀਂ ਸੀ ਲੈਂਦੇ ਹੁੰਦੇ ਇੱਕ ਮਤਲਬ ਘਰ ਵਾਲੇ ਦਾ ਨਾਂ ਨਹੀਂ ਸੀ ਲੈਂਦੀ ਹੁੰਦੀ ਘਰ ਵਾਲੀ।
ਅਤੇ ਹਲੇ ਘਰ ਵਾਲਾ ਤਾਂ ਲੈ ਦਿੰਦਾ ਹੁੰਦਾ ਸੀ ਅਤੇ ਘਰ ਵਾਲੀ ਨਹੀਂ ਸੀ ਨਾਂ ਲੈਂਦੀ ਹੁੰਦੀ। ਉਹਨੇ ਤਾਂ ਜੇ ਕਹਿਣਾ ਫਲਾਨਾ ਸਿੰਘ, ਉਹਨੇ ਮਤਲਬ ਹੋਰ ਕਹਿ ਕੇ ਬੁਲਾਉਣਾ, ਚਾਹੇ ਵੱਡਾ ਬੱਚਾ ਹੋ ਜਾਣਾ ਉਹਦਾ ਨਾਂ ਲੈ ਕੇ ਬੁਲਾਉਣਾ, ਫਲਾਨੇ ਦੇ ਬਾਪੂ, ਐਂ ਕਹਿ ਕੇ ਬੁਲਾਉਂਦੀਆਂ ਹੁੰਦੀਆਂ ਸੀ ਬੁੜੀਆਂ। ਅਤੇ ਜੇ ਬੰਦਾ ਬੈਠਾ ਨਾ, ਘਰ ਵਾਲਾ ਕੋਲੇ ਬੈਠੇ ਆਪਾਂ ਘਰ ਦੇ ਵਿੱਚ, ਅਤੇ ਬੰਦਾ ਮੰਜੇ 'ਤੇ ਬੈਠਾ, ਜਨਾਨੀ ਬਰਾਬਰ ਨਹੀਂ ਸੀ ਬਹਿੰਦੀ ਹੁੰਦੀ ਮੰਜੇ 'ਤੇ, ਉਹਨੇ ਥੱਲੇ ਬਹਿਣਾ, ਕਹਿਣਾ ਨਾ ਮੈਂ ਇਹ ਤੋਂ ਉੱਚੀ ਨਹੀਂ ਹੋਣਾ, ਮੈਂ ਰੋਟੀ ਪਾਣੀ ਜੇ ਉਹਨੂੰ ਖਵਾਉਣਾ ਤਾਂ ਭੁੰਜੇ ਬਹਿ ਕੇ ਖਵਾਉਂਦੀ ਹੁੰਦੀ ਸੀ। ਇਹ ਨਹੀਂ ਸੀ ਵੀ ਬਰਾਬਰ ਚੜ੍ਹ ਕੇ ਬਹਿ ਜਾਂਦੀ ਸੀ ਮੰਜੇ 'ਤੇ। ਇਹ ਜਿਹਾ ਵੀ ਸਮਾਂ ਸੀਗਾ। ਅਤੇ ਫਿਰ ਉਹਨੇ ਬੁੜੀਆਂ ਨੇ ਕਹਿਣਾ ਤੇਰੇ ਮਾਂ ਪਿਓ ਨੇ ਤੈਨੂੰ ਸਿਖਾਇਆ ਨਹੀਂ ਕੁਛ। ਫਿਰ ਐਂ ਲਾਂਭੇ ਮਿਲਦੇ ਹੁੰਦੇ ਸੀਗੇ ਜਿਹੜੇ ਕੁੜੀ ਕੋਈ ਹਾਂ ਦੁਰਵਿਹਾਰ ਕਰਦੀ ਵੀ ਸੀਗੀ ਮਾੜਾ ਮੋਟਾ ਕੋਈ, ਅਤੇ ਜੇ ਉਹਨੂੰ ਕੱਢਣਾ ਤੁੱਪਣਾ ਨਾ ਆਇਆ ਜਾਂ ਰੋਟੀ ਨਾ ਬਣਾਉਣੀ ਆਈ ਜਾਂ ਦਾਲ ਨਾ ਬਣਾਉਣੀ ਆਈ, ਉਹ ਵੀ ਕਹਿ ਦਿੰਦੀਆਂ ਸੀ ਵੀ ਤੇਰੇ ਮਾਂ ਪਿਓ ਨੇ ਤੈਨੂੰ ਕੀ ਸਿਖਾਇਆ। ਪਹਿਲੀਆਂ ਕੁੜੀਆਂ ਨੂੰ ਸਾਰਾ ਕੁਛ ਸਿਖਾਉਂਦੇ ਸੀ, ਕਪਾਹ ਚੁਗਣੀ, ਮੱਕੀ ਡੁੰਗਣੀ, ਕੱਢਣਾ ਤੁੰਮਣਾ, ਸਵਾਟਰ ਬੁਣਨੇ, ਦਰੀਆਂ ਬੁਣਨੀਆਂ, ਜੋ ਕਾਰਵਾਈ ਹੁੰਦੀ ਸਾਰੀ ਕੁੜੀ ਨੂੰ ਆਉਂਦੀ ਹੁੰਦੀ ਸੀ ਪਿਛਲੀਆਂ ਨੂੰ, ਵੀ ਮੈਨੂੰ ਕਿਤੇ ਮੇਰੇ ਸਹੁਰੇ ਜਾ ਕੇ ਮੈਨੂੰ ਕਿਤੇ ਇਹ ਨਾ ਹੋਵੇ ਵੀ ਮੈਂ ਅਗਲਾ ਕਹੇ ਵੀ ਤੂੰ ਆ ਗਈ ਏ, ਵੀ ਤੈਨੂੰ ਤਾਂ ਆਉਂਦਾ ਹੀ ਕੁਛ ਨਹੀਂ। ਹੇਠੀ ਸਮਝਦੇ ਸੀ ਮਾਂ ਪਿਓ ਉਦੋਂ ਆਪਦੇ ਬੱਚੇ ਦੀ। ਅਤੇ ਸਾਰਾ ਕੁਝ ਜਿਹੜਾ ਹੱਥੀਂ ਬਣਾਇਆ ਹੁੰਦਾ ਸੀ, ਬਿਸਤਰੇ ਬੁਸਤਰੇ, ਦਰੀਆਂ ਦੁਰੀਆਂ ਆਪਦੇ। ਅੱਜ ਕੱਲ੍ਹ ਤਾਂ ਹੁਣ ਆਹ ਆ ਗਿਆ ਦੂਜਾ ਸਮਾਨ ਵੀ ਉਦੋਂ ਹੀ ਲਿਆਓ ਮੌਕੇ 'ਤੇ, ਉਦੋਂ ਹੀ ਦੇ ਦਿਓ ਬਸ। ਹੁਣ ਤਾਂ ਬੈੱਡ ਆ ਗਏ ਮੰਜਿਆਂ ਦੇ ਥਾਂ 'ਤੇ, ਅਤੇ ਉਹਦੇ 'ਤੇ ਵੱਡੇ ਭੂਰੇ ਆ ਗਏ ਉੱਤੇ, ਬਸ ਉਹ ਭੂਰੇ ਆ ਡਬਲ ਬੈੱਡ ਵਾਲੇ ਲੈ ਲਓ ਅਤੇ ਚੱਕ ਲਓ। ਅੱਗੇ ਬਿਸਤਰੇ ਅੱਠ ਅੱਠ ਨੌ ਨੌ ਬਿਸਤਰੇ ਇੱਕ ਮਤਲਬ ਵਿਆਹੀ ਕੁੜੀ ਲੈ ਕੇ ਆਉਂਦੀ ਹੁੰਦੀ ਸੀ, ਬਿਸਤਰੇ, ਸੂਟ, ਅਤੇ ਫਿਰ ਉਹ ਕੱਢਿਆ ਤੁੰਮਿਆ ਸਿਰਹਾਣੇ, ਵਸਾਈਆਂ, ਅਤੇ ਆਪਣੇ ਆਮ ਘਰਾਂ ਦੇ ਵਿੱਚ ਲੱਗਿਆ ਰਹਿੰਦੇ ਤੋਤੇ ਤਾਤੇ ਜਿਹੇ ਵਾਹੇ ਹੁੰਦੇ ਸੀ ਜਦੋਂ, ਪੱਖੀਆਂ ਵੀ, ਪੱਖੀਆਂ 'ਤੇ ਵੀ ਛਣਕਣੇ ਜਿਹੇ ਪਾਏ ਹੁੰਦੇ ਸੀ, ਬੜੀ ਵਧੀਆ ਰੀਝ ਦੇ ਨਾਲ ਮਤਲਬ ਕੱਢ ਕੇ ਬਣਾਉਣੇ ਉਹ।
ਝੋਲੇ ਕੱਢੇ ਹੋਏ।
ਹਾਂ, ਝੋਲੇ ਕੱਢੇ ਕਢਾਏ ਹੋਣੇ। ਝੋਲਾ ਜੇ ਆਮ ਜਾਂਦੇ ਨਾ ਸ਼ਹਿਰ ਆਪਣੇ ਲਾਭ ਨੂੰ, ਅਤੇ ਝੋਲਾ ਕੱਢਿਆ ਵਾ ਕੋਲੇ ਹੁੰਦਾ ਸੀ ਬੰਦੇ ਦੇ ਤਣੀਆਂ ਲਾ ਕੇ ਵਾਲਾ, ਅਤੇ ਗਲ 'ਚ ਪਾ ਲੈਣਾ ਚੁੱਪ ਕਰਕੇ ਜਾਂ ਹੱਥ 'ਚ ਫੜ ਲੈਣਾ। ਜੇ ਕੋਈ ਚੀਜ਼ ਆ ਉਹਦੇ 'ਚ ਪਾ ਕੇ ਲੈ ਕੇ ਜਾਣੀ, ਪੜਦੇ ਨਾਲ ਵੀ ਜਾਂਦੇ ਹਾਂ। ਹੁਣ ਤਾਂ ਅਗਲਾ ਲਿਫਾਫੇ ਹੀ ਫੜ ਲੈਂਦਾ ਨਾ ਹੱਥ 'ਚ, ਉਦੋਂ ਇਹ ਲਿਫਾਫਾ ਨਹੀਂ ਸੀ ਫੜਦਾ, ਉਦੋਂ ਝੋਲੇ 'ਚ ਪਾ ਲੈਂਦਾ ਸੀ ਚੀਜ਼। ਜੇ ਕੋਈ ਚੀਜ਼ ਲੈ ਕੇ ਵੀ ਜਾਂਦੇ ਸੀ ਸਹੁਰੀ ਚਾਹੇ ਆਪਦੇ ਪੇਕੇ ਕਿਤੇ ਵੀ ਜਾਣਾ, ਲੈ ਕੇ ਜਾਣਾ ਸਮਾਨ।
ਹੁਣ ਤਾਂ ਕੁੜੀ ਪਹਿਲਾਂ ਤਿਆਰ ਹੁੰਦੀ ਆ, ਪ੍ਰਾਹੁਣਾ ਮਗਰੋਂ ਆਉਂਦਾ, ਤਿਆਰ ਪਹਿਲਾਂ ਹੁੰਦੀ ਆ।
ਹਾਂ ਹਾਂ, ਹੁਣ ਤਾਂ ਪਹਿਲਾਂ ਜਿਹੜੀਆਂ ਕੁੜੀਆਂ ਹੁਣ ਤਾਂ ਪਹਿਲਾਂ ਹੀ ਤਿਆਰ ਹੁੰਦੇ, ਫੋਨ ਹੀ ਕਰੇ ਹੁੰਦੇ ਵੀ ਤੂੰ ਆ ਜੀ ਕਰਾ, ਮੈਂ ਤੇਰੇ ਆਉਂਦੇ ਨੂੰ ਤਿਆਰ ਹੋਊਂਗੀ।
ਉਧਰੋਂ ਵੀ ਤਿਆਰ ਹੀ ਹੁੰਦੀ ਆ,
ਉਹ ਵੀ ਤਿਆਰ ਹੁੰਦਾ, ਉਹ ਵੀ ਕਹਿੰਦਾ ਹੁੰਦਾ ਵੀ ਤੂੰ ਦੱਸ ਸਹੀ ਕਰਾ ਮੈਨੂੰ ਕਿੱਦੇ ਆਵਾਂ। ਇਹੋ ਜਿਹੀਆਂ ਗੱਲਾਂ ਹੁਣ ਤਾਂ ਸਿੱਧੋ ਸਿੱਧੀ ਹੋ ਗਈਆਂ ਯਾਰ।
ਪੇਕਿਆਂ ਨੂੰ ਵੀ ਤਿਆਰ ਹੁੰਦੀ ਆ ਜਾਣ ਨੂੰ ਪਹਿਲਾਂ ਹੀ, ਜਾਣ ਤੋਂ ਬਗੈਰ ਆਉਣਾ।
ਭੈਣ ਦਾ ਮਾਂ ਪਿਓ ਨੂੰ ਤਾਂ ਕੋਈ ਪੁੱਛਦਾ ਹੀ ਨਹੀਂ ਗਾ ਵੀ ਕੀ ਹੋਊਗਾ ਕੀ ਨਹੀਂ ਹੋਊਗਾ, ਆਪੋ ਧਾਪ ਹੀ ਚੱਲਦਾ ਕੰਮ।
ਬਹੁਤ ਹੁਣ ਬਾਹਲਾ ਸਮੇਂ ਦਾ ਫਰਕ ਪੈ ਗਿਆ, ਬਹੁਤ ਜ਼ਿਆਦਾ ਸਮੇਂ ਦਾ। ਕਿਹੜਾ ਹੁਣ ਸਿਆਣੇ ਬੰਦਿਆਂ ਦੀ ਆਪਾਂ ਗੱਲ ਸੁਣਦੇ ਹਾਂ, ਕਹਿੰਦੇ ਜਾ ਬਹਿ ਜਾ ਆਰਾਮ ਨਾਲ, ਤੈਨੂੰ ਬੜਾ ਪਤਾ, ਤੁਸੀਂ ਤਾਂ ਐਵੇਂ ਉੱਲੂ ਸੀ, ਤੁਸੀਂ ਤਾਂ ਉਹੀ ਬਸ ਬਲਦਾਂ ਵਾਂਗੂ ਵਗਦੇ ਮਿੱਟੀ ਮਿੱਟੀ ਹੋਏ ਰਹਿੰਦੇ ਸੀ। ਆਹ ਗੱਲਾਂ ਕਹਿਣੀਆਂ, ਪਰ ਉਹ ਬਾਈ ਸੌਖੇ ਸੀ ਬਜ਼ੁਰਗ ਬਹੁਤ। ਕਰਜ਼ਾ ਨਹੀਂ ਸੀ ਦੇਣਾ ਉਹਨਾਂ ਨੇ ਜਮਾਂ ਹੀ ਕਿਸੇ ਦਾ, ਕਰਜ਼ਾ ਤਾਂ ਉਹ ਚੱਕਦੇ ਹੀ ਨਹੀਂ ਸੀ, ਬਸ ਐਡੀ ਵੱਡੀ ਗੱਲ ਸੀ ਤਾਂ ਕਰਜ਼ਾ ਕਹਿਣਾ ਨਾ, ਕੱਲ੍ਹ ਨੂੰ ਕਿੱਥੋਂ ਦੇਵਾਂਗੇ, ਜਮਾਂ ਨਹੀਂ ਸੀ ਕਰਜ਼ਾ ਚੱਕਦੇ ਉਹ। ਮੱਕੀ ਕਪਾਹ ਜਿਹੇ ਜਿਹੀ ਹੋ ਗਈ, ਬਸ ਉਹਦੇ ਨਾਲ ਹੀ ਆਪਦਾ ਵੇਲਾ ਉਸਾਰਦੇ ਸੀ। ਕਦੇ ਭੁੱਖੇ ਵੀ ਨਹੀਂ ਸੀ ਮਰਦੇ ਅਤੇ ਕੰਮ ਵੀ ਪੂਰਾ ਕਰਦੇ ਸੀ, ਇਹ ਵੀ ਨਹੀਂ ਸੀ ਗੱਲ ਹੈ ਜੇ ਕਹੀਏ ਵੀ ਚਲੋ ਖਨੀ ਭੁੱਖੇ ਹੀ ਮਰਦੇ ਹੋਣਗੇ ਉਦੋਂ ਗਰੀਬੀ ਨਾ, ਮੱਕੀ ਕਣਕ ਬਹੁਤ ਹੋ ਜਾਂਦੀ ਹੁੰਦੀ ਸੀ ਫਿਰ ਵੀ ਉਹਨਾਂ ਦੀ।
ਕਣਕ ਉਹਨਾਂ ਕੁ ਖਰਚਾ ਘਟਾ ਜਾਂਦੇ ਸੀ।
ਹਾਂ, ਕਿਉਂਕਿ ਖਰਚਾ ਨਾ ਤਾਂ ਮੋਬਾਈਲਾਂ ਦਾ ਖਰਚਾ, ਨਾ ਮੋਟਰਸਾਈਕਲ 'ਚ ਤੇਲ ਦਾ ਖਰਚਾ, ਨਾ ਟਰੈਕਟਰ ਦਾ ਖਰਚਾ, ਨਾ ਇੰਜਣ ਦਾ ਖਰਚਾ। ਹਲਟ ਹੁੰਦੇ ਸੀ, ਬੁੱਤੇ ਜੋੜੇ ਹੋਣੇ ਹਲਟ ਨੂੰ ਜਾਂ ਬਲਦ ਜੋੜੇ ਹੋਣੇ, ਹਲ ਬਲਦਾਂ ਨਾਲ ਵਾਹ ਲੈਣਾ ਅਤੇ ਖਰਚਾ ਤਾਂ ਇਹ ਨਹੀਂ ਪੱਠੇ ਦਿੱਤੇ ਹੁੰਦੇ, ਪੱਠੇ ਚੱਲ ਹਰੇਕ ਦੇ ਬੀਜੇ ਹੀ ਹੁੰਦੇ ਸੀਗੇ, ਉਹ ਤਾਂ ਆਪਾਂ ਹੁਣ ਮੱਝਾਂ ਨੂੰ ਵੀ ਪਾਉਣੇ ਆ, ਬਲਦਾਂ ਨੂੰ ਵੀ ਪਾਉਣੇ ਆ। ਅਤੇ ਵਧੀਆ ਦਾਣਾ ਦੂਣਾ ਪਿਹਾ ਕੇ ਰੱਖਿਆ ਹੁੰਦਾ ਸੀ ਕੱਤੇ ਵੇਲੇ ਪਸ਼ੂਆਂ ਨੂੰ ਪਾਉਣਾ, ਵਾਹੁਣਾ, ਜਦੋਂ ਕਹਿਣਾ ਵੀ ਵਾਹੁਣੇ ਆ ਇਹ, ਅਤੇ ਉਦੋਂ ਪੂਰੇ ਤਿਆਰ ਕਰਕੇ ਬਲਦ ਮਹੀਨਾ ਪਹਿਲਾਂ ਸੇਵਾ ਕਰਨ ਲੱਗ ਜਾਣਾ ਕੱਤੇ ਵੇਲੇ। ਐਂ ਸੀ ਜਾਣੀ ਬੁੱਢੇ ਬਜ਼ੁਰਗ ਆਪਣੇ ਬਹੁਤ ਮਤਲਬ ਬਾਹਲੇ ਚੰਗੇ ਬੰਦੇ ਸੀਗੇ ਅਤੇ ਇੱਕ ਦੂਜੇ ਦੇ ਹਾਮੀ ਬਹੁਤ ਸੀ। ਜੇ ਕੋਈ ਬੰਦਾ ਮਗਰ ਵੀ ਰਹਿ ਜਾਂਦੇ, ਢਿੱਲਾ ਮੱਠਾ ਹੋ ਜਾਂਦੇ ਜਾਂ ਮਰਗ ਹੋ ਜਾਂਦੀ ਸੀ, ਤਾਂ ਭੱਜ ਕੇ ਜਾਂਦੇ ਸੀ ਸਾਰੇ ਜਾਣੇ, ਕਹਿਣਾ ਨਾ ਇਹਨੂੰ ਬਰਾਬਰ ਰੱਖੋ, ਜੇ ਕੰਮ ਤੋਂ ਪਿੱਛੇ ਹੋ ਗਿਆ ਇਹਦੀ ਮੱਕੀ ਵਢਾਓ, ਇਹਦੇ ਨਾਲ ਕਪਾਹ ਪਟਾਓ। ਅਤੇ ਬੁੜੀਆਂ ਘੱਲ ਦੇਣੀਆਂ ਵੀ ਜਾ ਚੁਕਾ ਚੁਕੂ ਕੇ ਉਹਨਾਂ ਦੇ ਨਾਲ ਅਤੇ ਆਪਾਂ ਉਹਨਾਂ ਨੂੰ ਬਰਾਬਰ ਕਰੀਏ। ਐਂ ਵੀ ਹੁੰਦਾ ਸੀ। ਹਾੜੀ ਵੀ ਵੱਢ ਦਿੰਦੇ, ਮੰਗ ਲੈ ਕੇ ਜਾਣਾ ਫਿਰ ਉਹਨਾਂ ਦੇ ਘਰੇ। ਅੱਗੇ ਮੰਗਾਂ ਬਹੁਤ ਹੁੰਦੀਆਂ ਸੀ, ਹੁਣ ਵਾਲਿਆਂ ਨੂੰ ਤਾਂ ਮੰਗ ਦਾ ਹੀ ਨਹੀਂ ਪਤਾ ਵੀ ਮੰਗ ਕੀ ਹੁੰਦੀ ਆ। ਪਹਿਲੇ ਤਾਂ ਮੰਗਾਂ ਲੈ ਕੇ ਜਾਣੀਆਂ, ਜੇ ਕਿਸੇ ਦੀ ਹਾੜੀ ਵੱਢਣ ਵਾਲੀ ਹਾੜੀ ਵੱਢ ਆਉਣੀ ਜਾ ਕੇ, ਤੁਰ ਕੇ ਜਾਂਦੇ ਹੁੰਦੇ ਸੀ ਨਾ। ਅਤੇ ਜਾਂ ਜਿਹੜੇ ਹੁਣ ਇਹਨਾਂ ਕੋਲ ਮਾੜਾ ਮੋਟਾ ਹੁੰਦਾ ਸੀ, ਗੱਡੇ ਗੁੱਡੇ ਲੈ ਜਾਂਦੇ, ਗੱਡਿਆਂ 'ਤੇ ਬੰਦੇ ਬਹਿ ਜਾਂਦੇ ਸੀ, ਬਲਦ ਲੈ ਜਾਂਦੇ ਸੀ। ਉੱਧਰੋਂ ਹਾੜੀ ਵੱਢ ਕੇ ਆਥਣੇ ਜਿਹੇ ਦਿਨ ਸਵੇਰਾਂ ਤੋਰ ਦੇਣੇ ਬਲਦ, ਨੇੜੇ ਹੁੰਦੇ ਸੀ ਜਿਹੜੇ। ਅਤੇ ਇਸ ਤਰ੍ਹਾਂ ਸਾਰਾ ਬਹੁਤ ਇੱਕ ਦੂਜੇ ਨਾਲ ਰਲ ਮਿਲ ਕੇ ਚੱਲਦੇ ਹੁੰਦੇ ਸੀ ਬਜ਼ੁਰਗ। ਲਾਂਭਾ ਲੜਦੇ ਨਹੀਂ ਸੀ ਜਮਾਂ ਹੀ। ਜੇ ਗੱਲ ਵੀ ਕੋਈ ਹੋਈ ਨਹੀਂ, ਦੋ ਚੌਨੇ ਰਲ ਕੇ ਬਹਿ ਜਾਣਾ ਇਕੱਠੇ ਹੋ ਕੇ ਅਤੇ ਉਹਨਾਂ ਦੇ ਘਰੇ ਲਾਂਭਾ ਦੇਣ ਜਾਣਾ, ਕਹਿਣਾ ਵੀ ਤੁਹਾਡੇ ਬਜ਼ੁਰਗ ਜਾਂ ਤੁਹਾਡੇ ਮੁੰਡੇ ਨੇ ਜਾਂ ਤੁਹਾਡੇ ਫਲਾਨੇ ਨੇ ਆਹ ਗੱਲ ਅੱਜ ਕਰੀ ਆ ਅਤੇ ਇਹਨੂੰ ਰੋਕੋ। ਅਤੇ ਉਹ ਘਰਦਿਆਂ ਨੇ ਕਹਿਣਾ ਤੁਸੀਂ ਲਾਉਣੇ ਸੀ ਚਾਰ ਛਿੱਤਰ ਇਹਦੇ। ਇਹ ਨਹੀਂ ਸੀ ਹੁੰਦਾ ਵੀ ਕਹਿਣਾ ਮੇਰੇ ਪੁੱਤ ਨੂੰ ਕਿਉਂ ਕਹਿੰਦੇ ਆ, ਨਾ ਉਹਨੇ ਕਹਿਣਾ ਲਾਓ ਚਾਰ ਛਿੱਤਰ, ਤੁਸੀਂ ਮਾਰੋ ਚਾਰ ਇਹਦੇ, ਕਿਉਂ ਗਲਤੀ ਕਰੀ ਇਹਨੇ, ਇਹਦਾ ਕੀ ਹੱਕ ਸੀ ਗਲਤੀ ਕਰਨ ਦਾ, ਇਹ ਵੱਡੇ ਸੀ ਤੁਸੀਂ, ਤੁਹਾਡੇ ਮੂਹਰੇ ਕਿਉਂ ਬੋਲਿਆ। ਹੁਣ ਅੱਜ ਕੱਲ੍ਹ ਤਾਂ ਕਿਸੇ ਜਵਾਕ ਨੂੰ ਨਾਂ ਪੁੱਛ ਲਈਏ, ਤੇਰਾ ਨਾਂ ਕੀ ਹੈ, ਕਹਿਣਗੇ ਤੂੰ ਕੀ ਲੈਣਾ, ਤੂੰ ਕਿਹਦਾ ਵਾ, ਤੇਰਾ ਕੀ ਨਾਂ ਹੈ। ਐਂ ਨਹੀਂ ਦੱਸਣਾ ਮੈਂ ਫਲਾਨੇ ਦਾ ਪੁੱਤ ਹਾਂ ਜਾਂ ਪੋਤਾ, ਨਾ ਉਲਟਾ ਕਹਿਣਗੇ ਤੂੰ ਕੀ ਲੈਣਾ, ਜਾਂ ਕਹਿਣਗੇ ਅਸੀਂ ਜਿਹਦੇ ਹੈਗੇ ਹੈਗੇ ਤੈਨੂੰ ਕੀ ਲੋੜ ਆ। ਇਹੋ ਜਿਹੀਆਂ ਗੱਲਾਂ ਮੂਹਰੋਂ ਜਵਾਬ ਦਿੰਦੇ ਅੱਜ ਕੱਲ੍ਹ ਦੇ ਜਵਾਕ। ਹਾਂ, ਪਹਿਲਾਂ ਤਾਂ ਬੁਲਾਉਣ ਨੂੰ ਨਹੀਂ ਜੀਅ ਕਰਦਾ, ਜੇ ਬੁਲਾ ਵੀ ਲਈਏ ਤਾਂ ਇਹੋ ਜਿਹੇ ਉੱਤਰ ਘੜੇ ਪਏ ਹੁੰਦੇ ਉਹਨਾਂ ਦੇ ਅਤੇ ਆ ਕੇ ਚੁੱਪ ਹੋ ਜਾਂਦੇ ਆ।
ਇਸ ਤਰ੍ਹਾਂ ਸਾਧ ਸੰਗਤ, ਜਿਹੜਾ ਪੁਰਾਣਾ ਜ਼ਮਾਨਾ ਸੀ ਬਾਹਲਾ ਚੰਗਾ ਸੀ, ਬਾਹਲਾ ਚੰਗਾ। ਉਹਦੇ ਵਰਗਾ ਤਾਂ ਸਮਾਂ ਹੁਣ ਆਉਣਾ ਹੀ ਨਹੀਂ ਮੁੜ ਕੇ। ਨਾ ਉਹ ਬੁੜੇ ਮਿਲਣੇ ਆਪਾਂ ਨੂੰ ਜਿਹੜੇ ਪੁਰਾਣੇ ਆਪਣੇ ਬਜ਼ੁਰਗ ਸੀ, ਉਹ ਨਹੀਂ ਮਿਲਣੇ। ਹਾਂ, ਲੜਾਂ ਲੜ ਛੱਡ ਕੇ ਜੇ ਪੱਗਾਂ ਬੰਨ੍ਹ ਲੈਣੀਆਂ ਯਾਰ, ਨਾ ਕੋਈ ਟੌਰ ਦਾ ਨਾ ਫੌਰ ਦਾ, ਚੱਕਲੀਆਂ ਵਾਲਾ ਝੱਗਾ ਚਾਦਰਾ ਜਿਹਾ ਬੰਨ੍ਹ ਲੈਣਾ, ਹਾਂ ਉਹੀ ਲਾਹ ਕੇ ਉੱਤੇ ਲੈ ਲੈਣਾ ਰਾਤ ਨੂੰ, ਚਲੋ ਐਂ ਟਾਈਮ ਪਾਸ ਕਰ ਗਏ। ਆਪਣੇ ਤਾਂ ਹੁਣ ਪਜਾਮੇ ਨਹੀਂ, ਪੈਂਟਾਂ ਕਿੰਨੇ, ਲੋਅਰਾਂ ਕਿੰਨੀਆਂ, ਕੀ ਕੁਛ ਆ, ਸਮਝ ਹੀ ਨਹੀਂ ਲੱਗਦੀ। ਗਾਂਹ ਕਦੀ ਹੋਰਨਾਂ ਨੂੰ ਚੁਕਾਈ ਜਾਂਦੇ ਆ ਇਹੋ ਜਿਹੇ ਲੀੜੇ, ਬੱਲੇ ਬੱਲੇ। ਉਦੋਂ ਤਾਂ ਯਾਰ ਇੱਕ ਸੂਟ ਹੁੰਦਾ ਸੀ ਚੌਂ ਬੰਦਿਆਂ ਕੋਲੇ, ਚੌਹਾਂ ਨੇ ਉਹਦੇ 'ਚ ਹੀ ਲਾਭ ਨੂੰ ਜਾਣਾ, ਬਸ ਰਿਸ਼ਤੇਦਾਰੀ 'ਚ ਜਾਣਾ ਉਹਦੇ ਨਾਲ ਹੀ ਜਾ ਆਉਣਾ, ਸਹੁਰੀ ਜਾਣਾ ਉਹਦੇ ਨਾਲ ਹੀ ਜਾ ਆਉਣਾ। ਇੱਕੋ ਹੀ ਜੁੱਤੀ ਹੁੰਦੀ ਸੀ, ਸਾਰਿਆਂ ਦਾ ਮੇਚ ਇੱਕੋ ਹੀ ਹੁੰਦਾ ਸੀ, ਸਭ ਇੱਕੋ ਜਿਹੇ ਹੀ ਹੁੰਦੇ ਸੀਗੇ ਬੁੜੇ। ਅਤੇ ਐਂ ਸੀ ਸਮਾਂ ਅਤੇ ਬਾਈ ਬਹੁਤ ਵਧੀਆ ਚੰਗਾ ਸਮਾਂ ਸੀ। ਹੁਣ ਤਾਂ ਸਮਝ ਨਹੀਂ ਲੱਗਦੀ। ਆ ਚਿੱਟੇ ਫਿੱਟੇ ਜਿਹੜੇ ਹੁਣ ਆ ਗਏ, ਇਹ ਤਾਂ ਉਹਨਾਂ ਬਜ਼ੁਰਗਾਂ ਨੂੰ ਤਾਂ ਪਤਾ ਹੀ ਨਹੀਂ ਵਿਚਾਰਿਆਂ ਨੂੰ ਵੀ ਇਹ ਕੀ ਚੀਜ਼ ਹੁੰਦੀ ਆ। ਉਹ ਤਾਂ ਬਾਹਲੇ ਸਾਦੇ ਬਜ਼ੁਰਗ ਸੀ, ਬਹੁਤ ਸਾਦੇ, ਅਤੇ ਸਾਦੀਆਂ ਹੀ ਬੁੜੀਆਂ ਹੁੰਦੀਆਂ ਸੀ, ਕੋਈ ਕਿਸੇ 'ਚ ਇੰਗ ਫੜਕਣੀ ਨਹੀਂ ਸੀ, ਨਾ ਜਮਾਂ ਹੀ ਨਹੀਂ। ਚਾਚੀਆਂ, ਤਾਈਆਂ, ਮਾਸੀਆਂ, ਭੂਆ। ਹੁਣ ਤਾਂ ਬਿਲਕੁਲ ਜਵਾਕ ਮਾਸੀ ਨੂੰ ਹੀ ਤਰਸੀ ਜਾਂਦਾ, ਮਾਸੀ ਹੈ ਨਹੀਂ ਜਵਾਕ ਦੇ। ਜੇ ਦੂਜੀ ਕੁੜੀ ਹੋਊ ਤਾਂ ਮਾਸੀ ਬਣੂ। ਇੱਕ ਮੁੰਡਾ ਇੱਕ ਕੁੜੀ, ਕਈਆਂ ਤਾਂ ਕੁੜੀ ਵੀ ਹੈ ਨਹੀਂ, ਮੁੰਡਾ ਹੀ ਹੈ। ਕੀ ਕਰੂ, ਇਹੋ ਜਿਹੇ ਟੱਬਰ ਹੋ ਗਏ। ਪਹਿਲਾਂ ਚਾਰ ਪੰਜ ਪੰਜ ਕੁੜੀਆਂ, ਪੰਜ ਪੰਜ ਮੁੰਡੇ ਹੋਣੇ ਹਰੇਕ ਦੇ ਨਾਲ, ਇੱਕ ਦੇ ਨਹੀਂ ਹਰੇਕ ਦੇ ਹੀ, 8-9 ਤਾਂ ਬੱਚੇ ਹਰੇਕ ਦੇ ਹੁੰਦੇ ਸੀ, 5-6 ਤਾਂ ਸੀਗੇ ਹੀ ਸੀਗੇ ਨਾ ਪੱਕੇ ਹੀ। ਅਤੇ ਇਹ ਤੋਂ ਉੱਤੇ ਵੀ ਹੁਣ 8-8 9-9 ਵੀ ਹੁੰਦੇ ਸੀ। ਹੁਣ ਸਾਡੇ ਬਾਪੂ ਹੁਣੀ ਚਾਰ ਭਰਾ ਸੀ ਅਤੇ ਤਿੰਨ ਭੈਣਾਂ ਸੀ, ਅਤੇ ਐਂ ਸਾਡੇ ਮਾਮੇ ਹੁਣੀ ਚਾਰ ਭਰਾ ਸੀ ਅਤੇ ਸਾਡੇ ਪੰਜ ਬੀਬੀ ਹੁਣੀ ਪੰਜ ਭੈਣਾਂ ਸੀ। ਜਾਣੀ ਅੱਠ ਅੱਠ ਨੌ ਨੌ ਜਵਾਕ ਹਰੇਕ ਦੇ ਹੀ ਹੁੰਦੇ ਸੀ ਅਤੇ ਗਹਿਮਾ ਗਹਿਮੀ ਹੁੰਦੀ ਸੀ ਘਰੇ, ਪੂਰੀ ਖੁਰਬਲ ਖੁਰਬਲ ਹੋਣੀ, ਕਿਉਂਕਿ ਜੇ ਜੇ ਜੀਅ ਹੋਣਗੇ ਤਾਂ ਹੀ ਘਰ 'ਚ ਰੌਣਕ ਲੱਗੂ। ਜੇ ਜੀਅ ਹੈ ਨਹੀਂ ਗੇ ਤਾਂ ਘਰੇ ਰੌਣਕ ਕੀ ਲੱਗਣੀ। ਹੁਣ ਤਾਂ ਇਕੱਲੇ ਬੁੜਾ ਬੁੜੀ ਪਏ ਆ, ਸਤਿਨਾਮ ਵਾਹਿਗੁਰੂ, ਮੁੰਡੇ ਬਾਹਰ ਆ ਜਵਾਕ, ਕੋਈ ਪਤਾ ਨਹੀਂ ਕੀ ਹੋਈ ਜਾਂਦਾ ਪਿੰਡ, ਕੀ ਨਾ ਹੋਈ ਜਾਂਦਾ, ਉਹਨਾਂ ਨੂੰ ਕੋਈ ਪਤਾ ਨਹੀਂ। ਫੋਨ ਆ ਬਸ ਇੱਕ, ਉੱਥੋਂ ਫੋਨ ਆ ਜਾਣਾ ਆਥਣ ਸਵੇਰੇ, ਇੰਨੇ ਨੇ ਖੁਸ਼ ਹੋ ਜਾਂਦੇ ਆ ਮਾਈ ਬਾਪ ਵੀ ਹਾਂ ਸਾਡੇ ਜਵਾਕਾਂ ਦਾ ਸਾਨੂੰ ਫੋਨ ਆ ਗਿਆ। ਹੁਣ ਇਹ ਕਦੇ ਸੋਚਦੇ ਹੁੰਦੇ ਸੀ ਵੀ ਆਹ ਗੱਲਾਂ ਵੀ ਐਂ ਹੋਣਗੇ ਘਰ, ਕੋਠੀਆਂ ਐਂ ਪੈਣਗੀਆਂ, ਕੋਠੀਆਂ ਸੁੰਨੀਆਂ ਰਹਿਣਗੀਆਂ। ਉਦੋਂ ਘਰ ਹੁੰਦੇ ਸੀ ਸਾਧ ਸੰਗਤ, ਬਰਾਂਡੇ ਹੁੰਦੇ ਸੀ ਵੱਡੇ ਵੱਡੇ, ਉਹਦੇ ਵਿੱਚ ਹੀ ਪਸ਼ੂ, ਉਹਦੇ ਵਿੱਚ ਹੀ ਪਏ ਰਹਿਣਾ ਬੰਦਿਆਂ ਨੇ। ਪਿਆਰ ਸੀ, ਇੱਕ ਥਾਂ ਪੈਂਦਾ ਸੀ ਟੱਬਰ ਸਾਰਾ, ਪਤਾ ਲੱਗਦਾ ਫਲਾਨਾ ਆ ਗਿਆ ਕਿ ਨਹੀਂ ਆ ਗਿਆ। ਐਂ ਹੁਣ ਤੱਕ ਯਾਰ ਬੁੜਿਆਂ ਨੂੰ ਇਹ ਨਹੀਂ ਪਤਾ ਵੀ ਆਪਣਾ ਫਲਾਨਾ ਰਿਸ਼ਤੇਦਾਰੀ 'ਚ ਗਿਆ, ਮੁੜਿਆ ਕਿ ਨਹੀਂ ਭਾਈ, ਉਹ ਇਹ ਨਹੀਂ ਪਤਾ ਪਤਾ ਨਹੀਂ ਕਿਹੜੇ ਅੰਦਰ ਵੜ ਕੇ ਪੈ ਗਿਆ ਉਹ ਆ ਕੇ। ਉਦੋਂ ਬਰਾਂਡੇ ਹੁੰਦੇ ਸੀ, ਬਰਾਂਡਿਆਂ 'ਚ ਪੈਂਦੇ ਸੀ ਸਾਰੇ ਬੰਦੇ ਬਾਹਰ, ਪਤਾ ਲੱਗ ਗਿਆ ਆਥਣ ਨੂੰ ਵੀ ਆਪਣਾ ਫਲਾਨਾ ਨੇ ਆਇਆ, ਬੁੜਿਆਂ ਨੇ ਪੁੱਛਣਾ।
ਅਤੇ ਦੁੱਧ ਘਿਓ ਹਰੇਕ ਦੇ ਘਰੇ ਆਮ, ਗਾਈਆਂ ਮੱਝਾਂ ਹੋਣੀਆਂ, ਦੁੱਧ ਡੈਰੀਆਂ ਤਾਂ ਹੈ ਹੀ ਨਹੀਂ ਸੀ। ਹੁਣ ਤਾਂ ਇੱਕ ਗੁੜ ਦੇ ਵਿੱਚ ਚਾਰ ਚਾਰ ਡੈਰੀਆਂ, ਤਿੰਨ ਤਿੰਨ। ਉਦੋਂ ਕਿੱਥੇ ਡੈਰੀ ਹੁੰਦੀ ਸੀ? ਉਹ ਤਾਂ ਆਪਣੇ ਇਕੱਲੇ ਮਿਲਖੀ ਕੇ ਹੁੰਦਾ ਸੀਗਾ, ਉਹ ਲੈਂਦੇ ਹੁੰਦੇ ਸੀ। ਉਦੋਂ ਮੁੜ ਕੇ ਪਾਲ ਦੀ ਡੈਰੀ ਆ ਗਈ ਬਸ। ਅਤੇ ਆਹ ਜਿਹੜੀਆਂ ਹੁਣ ਡੈਰੀਆਂ, ਇਹ ਕਿੱਥੇ ਸੀਗੀਆਂ ਉਦੋਂ? ਉਹ ਤਾਂ ਘਿਓ ਹਰੇਕ ਦੇ ਘਰੇ, ਦੁੱਧ ਘਿਓ ਆਮ, ਲੱਸੀ ਖੋਏ ਵਰਗੀ ਲੱਸੀ ਪੀਣੀ ਨੂਣ ਨਾਣ ਪਾ ਕੇ ਬਜ਼ੁਰਗਾਂ ਨੇ। ਖੇਤ ਤੌੜਾ ਮੱਘਾ ਜਿਹਾ ਹੁੰਦਾ ਸੀ, ਖੇਤ ਭਰ ਕੇ ਜਾਣਾ। ਕਿਉਂ ਹਾਲੀ ਹੁੰਦਾ ਸੀਗਾ, ਹਾਲੀ ਨੇ ਕੁਛ ਬਲਦਾਂ ਨੂੰ ਉੱਤੇ ਕੜਾਹੀਏ 'ਚ ਰੱਖ ਕੇ ਪੈਦਲੀ ਉੱਤੇ ਖੇਤ ਰੱਖੇ ਹੁੰਦੇ ਸੀਗੇ, ਕੁਛ ਆਪ ਪੀ ਲੈਣੀ ਰੱਜ ਕੇ। ਭੁੱਖ ਹੀ ਨਹੀਂ ਸੀ ਲੱਗਦੀ 2-2 3-3 ਵਜੇ ਤਾਈਂ, ਮੁੜ ਜਿਉਂ ਸਵੇਰ ਦੀਆਂ 8-9 ਵਜੇ ਦੀਆਂ ਖਾਧੀਆਂ 10 ਵਜੇ ਦੀਆਂ। ਘਰੇ ਆ ਕੇ ਰੋਟੀ ਖਾਣੀ, ਪੱਠਿਆਂ ਦੀ ਰੇਹੜੀ ਲੱਦ ਕੇ ਲਿਆਉਣੀ ਗੱਡਾ।